ਕਾਜ਼ਾਤਰਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਗੁਲੰਦਬਾਸ ਟੀਵੀ ਨਿਊਜ਼ ਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ ਪੰਜਾਬ ਪੁਲਿਸ ਦੀ ਡਰਾਈਵ ਅਗੇਂਸਟ ਡਰੱਗਸ ਚੱਲ ਰਹੀ ਹੈ ਉਸ ਦੇ ਤਹਿਤ ਹੀ ਬਠਿੰਡਾ ਪੁਲਿਸ ਦੀ ਵੀ ਕੰਟੀਨਿਊਡ ਇੱਕ ਨਸ਼ੇ ਦੇ ਖਿਲਾਫ ਜਿਹੜੇ ਮਾੜੇ ਅੰਸਰ ਹੈ ਜਾਂ ਨਸ਼ੇ ਦੇ ਖਿਲਾਫ ਇੱਕ ਮੁਹਿੰਮ ਚੱਲਦੀ ਰਹਿੰਦੀ ਹੈ ਉਹਦੇ ਤਹਿਤ ਕੱਲ ਰਾਤ ਕੱਲ ਔਰ ਅੱਜ ਅੱਜਕੱਲ ਦੀ ਦਰਮਿਆਨੀ ਰਾਤ 'ਚ ਸਾਡੀ ਬਠਿੰਡਾ ਪੁਲਿਸ ਨੂੰ ਇੱਕ ਵਧੀਆ ਕਮਰਸ਼ੀਅਲ ਕੁਆਂਟੀਟੀ ਦੀ ਐਨਡੀਪੀਐਸ ਦੀ ਰਿਕਵਰੀ ਹੋਈ ਹੈ ਜਦੋਂ ਅੰਡਰ ਦ ਸੁਪਰਵੀਜ਼ਨ ਆਫ ਐਸਪੀਡੀ ਅਜੇ ਅਜੇ ਗਾਂਧੀ ਡੀਐਸਪੀ ਪੁੱਛੋ ਪਰਵੇਸ਼ চোপੜਾ ਔਰ ਐਸਐਚਓ ਨਥਾਣਾ ਇੰਸਪੈਕਟਰ ਸੁਖਵੀਰ ਕੌਰ ਸਾਡੀ ਇਹਨਾਂ ਦੀ ਟੀਮ ਨੂੰ ਇੱਕ 400 ਗ੍ਰਾਮ ਹੈਰੋਇਨ ਇਸ ਦੇ ਨਾਲ ਇੱਕ ਗੱਡੀ ਅਸੀਂ ਕਨਫਿਸਕੇਟ ਕਰਕੇ ਇੱਕ ਕਮਰਸ਼ੀਅਲ ਕੁਆंटਿਟੀ ਦੀ ਐਨਡੀਪੀਐਸ ਦੀ ਰਿਕਵਰੀ ਕੀਤੀ ਤੇ ਉਹਦੇ ਤਹਿਤ ਮੈਂ ਡਿਟੇਲਸ ਦੱਸਣਾ ਚਾਹਾਂਗੀ ਜੀ 5 ਔਰ 6 ਦੇ ਜਿਹੜੀ ਦਰਮਿਆਨੀ ਰਾਤ ਚ ਐਸ਼ਓ ਨਥਾਣਾ ਇਨਸਪੈਕਟਰ ਸੁਖਵੀਰ ਕੌਰ ਇਹਨਾਂ ਦੀ ਟੀਮ ਨੇ ਬਸ ਸਟੈਂਡ ਪਿੰਡ ਨਥਾਣਾ ਦੇ ਏਰੀਆ 'ਚ ਨਾਕਾ ਲਾਇਆ ਹੋਇਆ ਸੀ ਜਿੱਥੇ ਉਹਨਾਂ ਨੂੰ ਇੱਕ ਗੱਡੀ ਸ਼ੱਕੀ ਲੱਗੀ ਤੇ ਜਦੋਂ ਉਹਨਾਂ ਨੇ ਉਹਨੂੰ ਇੰਟਰਸੈਪਟ ਕੀਤਾ ਤੇ ਦੈਨ ਸ਼ੀ ਕਾਲਡ ਆਪਣੇ ਮੌਕੇ ਤੇ ਆਪਣੇ ਡੀਐਸਪੀ ਪੂਚੋ ਪਰਵੇਸ਼ ਚੋਪੜਾ ਜੀ ਇਹਨਾਂ ਦੀ ਹਾਜ਼ਰੀ 'ਚ ਜਦੋਂ ਗੱਡੀ ਦੀ ਤਲਾਸ਼ੀ ਲਈ ਗਈ ਤਾਂ ਉਹਦੇ 'ਚ ਤਿੰਨ ਵਿਅਕਤੀ ਸੀਗੇ ਇੱਕ ਦਾ ਨਾਮ ਹੈਗਾ ਮਨਪ੍ਰੀਤ ਸਿੰਘ ਇਹ ਵਾਸੀ ਹੈ ਜਗਮਲ ਵਾਲੀ ਹਰਿਆਣਾ ਦੂਜੇ ਦੋ ਨਾਏ ਜੀ ਹਸ਼ਪ੍ਰੀਤ ਸਿੰਘ ਇਹ ਵਾਸੀ ਗੰਗਾਨਗਰ ਰਾਜਸਥਾਨ ਦਾ ਹੈ ਤੇ ਤੀਜਾ ਤੀਜੇ ਦਾ ਵੀ ਮਨਪ੍ਰੀਤ ਸਿੰਘ ਹੈ ਉਹ ਰਹਿਣ ਵਾਲਾ ਹੈ ਸਿਰਸਾ ਜ਼ਿਲ੍ਹਾ ਹਰਿਆਣੇ ਦਾ ਤੇ ਇਹਨਾਂ ਤੋਂ ਸਾਨੂੰ 402 ਗ੍ਰਾਮ ਹੈਰੋਇਨ ਔਰ ਜਿਹੜੀ ਗੱਡੀ ਸੀ ਵਰਨਾ ਉਹਦੀ ਰਿਕਵਰੀ ਹੋਈ ਹੈ ਤੇ ਉਹਦੇ ਬਿਹਾਫ ਤੇ ਅਸੀਂ ਐਫ ਆਈ ਆਰ ਨੰਬਰ 87 ਅੰਡਰ ਸੈਕਸ਼ਨ 21 6185 ਐਨ ਡੀ ਪੀ ਐਸ ਐਕਟ थाना ਨਾ थाना ਦਰਜ ਕੀਤਾ ਤੇ ਅੱਗੇ ਤਫਤੀਸ਼ ਜਾਰੀ ਹੈ ਤੇ ਹੁਣ ਅਸੀਂ ਇਹਨਾਂ ਦਾ ਕੋਰਟ ਚ ਉਹਨਾਂ ਨੂੰ ਪੇਸ਼ ਕਰਾ ਕੇ ਰਿਮਾਂਡ ਲਵਾਂਗੇ ਤੇ ਉਹਦੇ ਚ ਪਤਾ ਲੱਗੇਗਾ ਕਿ ਜਿਹੜੀ ਕਿਉਂਕਿ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਹੈ ਇਹਦੀ ਕੀ ਬੈਕਵਰਡ ਯਾ ਫਾਰਵਰਡ ਲਿੰਕੇਜ ਹੈ ਹੁਣ ਤੱਕ ਦੀ ਜਿਹੜੀ ਸਾਡੀ ਪ੍ਰੀਲੀਮਿਨਰੀ ਤਫ਼ਤੀਸ਼ ਹੈ ਉਹਦੇ ਚ ਪਤਾ ਲੱਗਿਆ ਹੈ ਕਿ ਜੋ ਦੋਸ਼ੀਆਂ ਨੇ ਦੱਸਿਆ ਹੈ ਕਿ ਪਿੱਛੋਂ ਤਰਨ ਤਰਨ ਤੋਂ ਜਿਹੜੀ ਹੈਰੋਇਨ ਲੈ ਕੇ ਆਏ ਸੀ ਤੇ ਅੱਗੇ ਉਹਨਾਂ ਨੇ ਛੋਟੀ ਮਾਤਰਾ ਚ ਇਹਨੂੰ ਵੱਖ-ਵੱਖ ਪਿੰਡਾਂ ਚ ਸਪਲਾਈ ਕਰਨਾ ਸੀ ਬਟ ਵੀ ਕੈਨ ਕਨਫਰਮ ਇਟ ਯੇਟ ਤੇ ਰਿਮਾਂਡ ਲੈ ਕੇ ਅਸੀਂ ਪ੍ਰੋਪਰਲੀ ਉਹਨਾਂ ਦੇ ਪੁੱਛਗਿੱਛ ਕਰਾਂਗੇ ਤੇ ਉਹਦੇ ਚ ਸਾਨੂੰ ਏ ਕਲੈਰੀਫਾਈ ਹੋਏਗਾ ਔਰ ਜਿਹੜੇ ਦੋਸ਼ੀ ਹੈਗੇ ਇਹਨਾਂ ਚ ਇੱਕ ਮਨਪ੍ਰੀਤ ਸਿੰਘ ਹੈ ਜਿਹੜਾ ਵਾਸੀ ਜਗਮਾਲ ਵਾਲੀ ਹਰਿਆਣਾ ਦਾ ਇਹਦਾ ਕੋਈ ਪ੍ਰਾਇਰ ਬੈਕਗ੍ਰਾਉਂਡ ਨਹੀਂ ਹੈ ਕ੍ਰਿਮੀਨਲ ਪਰ ਜਿਹੜੇ ਬਾਕੀ ਦੋਨੋਂ ਦੋਸ਼ੀ ਹੈ ਹਰਸ਼ਦੀਪ ਸਿੰਘ ਔਰ ਮਨਪ੍ਰੀਤ ਇਹਨਾਂ ਦੋਨਾਂ ਤੇ ਮਾਰਚ ਪਿਛਲੇ ਸਾਲ 2023 ਚ ਸਾਡੇ ਬਠਿੰਡਾ ਚ ਹੀ ਥਾਣਾ ਕੋਤਵਾਲੀ ਚ ਐਨਡੀਪੀਐਸ ਦਾ ਇੱਕ ਮਕਦਮਾ ਆਲਰੇਡੀ ਦਰਜ ਹੈ ਸੋ ਦੋ ਦਾ ਪ੍ਰਾਇਰ ਕ੍ਰਿਮੀਨਲ ਰਿਕਾਰਡ ਹੈ ਇੱਕ ਦਾ ਨਹੀਂ ਹੈ ਔਰ ਇਹ ਤਿੰਨੋਂ 20 ਤੋਂ ਲੈ ਕੇ 30 ਸਾਲ ਦੀ ਏਜ ਬ੍ਰੈਕਟ ਚ ਫਾਲ ਕਰਦੇ ਹੈ ਸੋ ਇਸ ਤਰ੍ਹਾਂ ਥਾਣਾ ਨਾ ਥਾਣਾ ਦੀ ਐਸਐਚਓ ਰਾਂ ਦੀ ਟੀਮ ਨੇ ਬੜਾ ਵਧੀਆ ਕੰਮ ਕੀਤਾ ਔਰ ਇਸ ਦੇ ਨਾਲ ਇਹਨਾਂ ਨੇ 1 ਮਾਰਚ ਦਾ ਜਿਹੜਾ ਮਰਡਰ ਦਾ ਐਫਆਈਆਰ ਸੀ ਉਹਦਾ ਵੀ ਦੋਸ਼ੀ ਇੱਕ ਵਾਂਟਡ ਸੀਗਾ ਉਹਨਾਂ ਨੂੰ ਵੀ ਇਹਨਾਂ ਦੀ ਟੀਮ ਨੇ ਅਰੈਸਟ ਕਰਕੇ ਸਕਸੈਸ ਪਾਈਏ ਉਹ ਸੀਗਾ ਜੀ ਐਫਆਈਆਰ ਨੰਬਰ 27 24 ਮਾਰਚ 2024 ਦਾ ਅੰਡਰ ਸੈਕਸ਼ਨ 302 34 396 120ਵੀ ਪੀਐਸ ਦਾ ਥਾਣਾ ਉਧਰ ਚ ਇੱਕ ਸੁਖਦੇਵ ਸਿੰਘ ਉਰਫ ਸੁਲਤਾਨ ਉਰਫ ਪੋਪਲਾ ਪੁੱਤਰ ਬਲਵਿੰਦਰ ਸਿੰਘ ਜ਼ਿਲ੍ਹਾ ਬਰਨਾਲੇ ਦਾ ਵਾਂਟਡ ਸੀਗਾ ਇਹਨਾਂ ਨੇ ਕਲੇਨਾ ਦੀ ਟੀਮ ਨੇ ਉਹਨੂੰ ਵੀ ਅਰੈਸਟ ਕੀਤਾ ਤੇ ਇਸ ਦੇ ਨਾਲ ਇੱਕ ਹੋਰ ਸਾਡੇ ਪੁਲਿਸ ਸਟੇਸ਼ਨ ਤਲਵੰਡੀ ਸਾਬੋ ਦਾ ਵੀ ਇੱਕ ਮਰਡਰ ਅਕਿਊਜ਼ ਵਾਂਟਡ ਸੀਗਾ ਉਹਨੂੰ ਵੀ ਤਲਵੰਡੀ ਸਾਬੋ ਦੀ ਟੀਮ ਨੇ ਅਰੈਸਟ ਕੀਤਾ ਜਿਹਦਾ ਨਾਂ ਦਰਸ਼ਨ ਸਿੰਘ ਪੁੱਤਰ ਗੁਲਜ਼ਾਰ ਸਿੰਘ ਸੋ ਇਹ ਸਾਡੀ ਅਜਰ ਕਲਦੀ ਜੀ ਅਚੀਵਮੈਂਟ ਹੈ ਬਠਿੰਡਾ ਪੁਲਿਸ ਦੀ ਔਰ ਅਸੀਂ ਇਸੇ ਤਰ੍ਹਾਂ ਜਿਹੜੇ ਵੀ ਮਾੜੇ ਅਨਸਰ ਹਨ ਉਹਨਾਂ ਤੇ ਕੁਛ ਨਾ ਕੁਛ ਕਾਰਵਾਈ ਕਰਕੇ ਆਪਣਾ ਸਾਡੀ ਟੀਮ ਵਧੀਆ ਕੰਮ ਕਰਦੀ ਰਹੇਗੀ ਤੇ ਅਸੀਂ ਨਸ਼ੇ ਔਰ ਜਿੰਨੇ ਵੀ ਮਾੜੇ ਅੰਸਰ ਹੋਣਾਂ ਤੇ ਕੁਛ ਨਾ ਕੁਛ ਠਲ ਪਾਉਂਦੇ ਰਹਿਣਾ। ਥੈਂਕ ਯੂ।